ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ GPS Bhullar, IPS, Commissioner of Police Amritsar City, ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ, PPS, DCP investigation Amritsar city, ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ, ADCP investigation Amritsar city ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈ ਜੀ ਪ੍ਰੀਤ ਸਨ ਆਫ ਰੋਸ਼ਨ ਲਾਲ, ਵਾਸੀ ਮਕਾਨ ਨੰਬਰ 433, ਕਿਰਨਪਾਲ ਕਲੋਨੀ, ਤੁੰਗਾ ਵਾਲਾ ਗੇਟ, ਮਜੀਠਾ ਰੋਡ, ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਇਹ ਬਾ ਅਦਾਲਤ ਸ਼੍ਰੀ ਪਰਮਿੰਦਰ ਸਿੰਘ ACJM ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 300 ਮਿਤੀ 30/1/2020, ਅੰਡਰ ਸੈਕਸ਼ਨ 379, 411 IPC, PS ਥਾਣਾ ਸਦਰ ਅੰਮ੍ਰਿਤਸਰ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ 2/9/2023। ਔਰ ਇਹਦੇ ਤੇ ਇੱਕ ਹੋਰ ਮੁਕੱਦਮਾ ਦਰਜ ਹੈ ਥਾਣੇ ਸਦਰ ਤੇ, ਉਹ ਮੁਕੱਦਮਾ ਨੰਬਰ ਹੈਗਾ 5, ਡੇਟਡ ਹੈਗੀ 3/1/2019, ਅੰਡਰ ਸੈਕਸ਼ਨ ਹੈਗੀ 379, 411, ਇਹ ਵੀ ਚੋਰੀ ਦਾ ਹੀ ਮੁਕੱਦਮਾ। ਔਰ ਇਹ ਵੀ ਥਾਣੇ ਸਦਰ ਦਾ ਹੀ ਮੁਕੱਦਮਾ ਔਰ ਇਹਦੇ ਵਿੱਚ ਵੀ ਇਹ ਪੀਓ ਸੀ, ਠੀਕ ਹੈ ਜੀ। ਇਹਦੇ ਵਿੱਚ ਵੀ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਆ 6/1/2024। ਇਹ ਦੋਵੇਂ ਥਾਣੇ ਮੁਕੱਦਮੇ, ਥਾਣੇ ਸਦਰ ਦੇ ਮੁਕੱਦਮੇ ਨੇ, ਦੋਨਾਂ ਦੇ ਵਿੱਚ ਇਹ ਪੀਓ।
ਸਰ, ਤੇ ਦੋਨੇ ਚੋਰੀ ਦੇ ਹੀ ਹੈ?
ਦੋਨੋਂ ਚੋਰੀ ਦੇ ਮੁਕੱਦਮੇ ਆ। ਇਹਦੀ ਪੁੱਛਗਿੱਛ ਕੀਤੀ ਗਈ। ਇਹ ਹੁਣ ਜਿਹੜਾ ਜੀ ਉਹ ਬੈਟਰੀ ਰਿਕਸ਼ਾ ਚਲਾਉਂਦਾ ਤੇ ਇਹਨੇ ਦੱਸਿਆ ਵੀ ਇਸ ਤਰ੍ਹਾਂ ਉਦੋਂ ਮੈਂ ਮਾੜੀ ਸੰਗਤ ਦੇ ਵਿੱਚ ਪੈ ਗਿਆ ਸੀ ਤੇ ਮੈਂ ਇਹ ਚੋਰੀ ਚਾਰੀ ਦੇ ਵਿੱਚ ਦੋ ਤਿੰਨ ਮੁਕੱਦਮੇ ਮੇਰੇ ਤੇ ਦਰਜ ਹੋਏ ਆ।
ਸਰ, ਇਹਦੀ ਬੈਕਗ੍ਰਾਉਂਡ ਕੀ ਹੈ ਸਰ?
ਬੈਕਗ੍ਰਾਉਂਡ ਕੁਝ ਵੀ ਨਹੀਂ, ਬਸ ਇਸ ਤਰ੍ਹਾਂ ਹੀ। ਹੁਣ ਤੇ ਕਹਿੰਦਾ ਵੀ ਮੈਂ ਆਪਣਾ ਪਰਿਵਾਰ ਜਿਹੜਾ ਉਹ ਈ ਰਿਕਸ਼ਾ ਚਲਾ ਕੇ ਪਾਲਦਾ, ਰਿਕਸ਼ਾ ਕਿਰਾਏ ਤੇ ਲੈ ਕੇ ਚਲਾ ਰਿਹਾ ਵਾ ਤੇ ਹੁਣ ਤੇ ਠੀਕ ਆ। ਪਹਿਲੋਂ ਜਿਹੜੀ ਬੈਕਗ੍ਰਾਉਂਡ ਜਿਹੜੀ ਉਹ ਮਾੜੀ ਸੁਸਾਇਟੀ ਦੇ ਵਿੱਚ ਹੋਣ ਕਰਕੇ ਥੋੜ੍ਹਾ ਕੰਮ ਖਰਾਬ ਸੀ।